ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news. ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਹਲਕਾ ਧਰਮਕੋਟ ਦੇ ਪਿੰਡ ਬਲਖੰਡੀ ਪਹੁੰਚੇ ਹਾਂ, ਜਿੱਥੇ ਪਿਛਲੇ ਦਿਨੀ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਵੱਲੋਂ ਪੇਂਡੂ ਵਿਕਾਸ ਅਤੇ ਪੰਚਾਇਤੀ ਵਿਭਾਗ ਪੰਜਾਬ ਦੇ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਉਦਘਾਟਨ ਕੀਤਾ ਗਿਆ। ਅਸੀਂ ਇੱਥੇ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਨਾਲ, ਇਸ ਕੇਂਦਰ ਦਾ ਕਿਸ ਕਿਸ ਤਰ੍ਹਾਂ ਲੋਕਾਂ ਨੂੰ ਫਾਇਦਾ ਮਿਲੇਗਾ। ਆਓ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ, MPH female health wellness Balkhandi.
ਤੇ ਕਿਸ ਤਰ੍ਹਾਂ ਦੀਆਂ ਤੁਸੀਂ ਇੱਥੇ ਸਹੂਲਤਾਂ ਦਿੰਦੇ ਹੋ ਜੀ, ਜੋ ਜੋ ਮਰੀਜ਼ ਆਉਂਦੇ ਆ, ਕਿਸ ਤਰ੍ਹਾਂ ਦਾ ਉਪਲਬਧ ਆ ਤੁਹਾਡੇ ਕੋਲ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਸਾਨੂੰ ਜਿਹੜੀ ਇਹ ਬਿਲਡਿੰਗ ਮਿਲੀ ਆ। ਕੱਲ੍ਹ ਉਦਘਾਟਨ ਹੋਇਆ, ਅਸੀਂ ਬਹੁਤ ਉਹਨਾਂ ਦੇ ਮਤਲਬ ਸ਼ੁਕਰਗੁਜ਼ਾਰ ਹਾਂ। ਹਾਂਜੀ, ਅਤੇ ਸਾਡੀ ਫੈਸਿਲਿਟੀ ਐਜ਼ ਏ ਏਐਨਐਮ ਪੰਜ ਪਿੰਡ ਬਲਖੰਡੀ, ਚੂੜਚੱਕ, ਅਟਾਰੀ, ਉਮਰੀਆਨਾ, ਮਨਾਵਾ ਸਾਡੇ ਅੰਡਰ ਆਉਂਦੇ ਆ ਹੈਲਥ ਅਵੇਅਰਨੈਸ ਦੇ। ਅਤੇ ਸਾਡਾ ਕੰਮ ਆ ਜੀ ਪ੍ਰੈਗਨੈਂਟ ਦੀ ਰਜਿਸਟ੍ਰੇਸ਼ਨ ਕਰਨਾ, ਟੀਕਾਕਰਨ ਕਰਨਾ ਜੀ, ਅਤੇ ਇਸ ਤੋਂ ਇਲਾਵਾ ਜੋ ਹੋਰ ਵੀ ਪੰਜਾਬ ਸਰਕਾਰ ਦੇ ਪ੍ਰੋਗਰਾਮ ਚੱਲਦੇ ਆ, ਨੈਸ਼ਨਲ ਪ੍ਰੋਗਰਾਮ ਚੱਲਦੇ ਆ, ਉਹਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ ਸਰਬਜੋਤ ਕੌਰ ਅਤੇ ਮੇਰੀ ਪੋਸਟ ਹੈਗੀ ਕਮਿਊਨਿਟੀ ਹੈਲਥ ਆਫਿਸਰ ਦੀ, ਅਤੇ ਇੱਥੇ ਮੈਨੂੰ 2 ਸਾਲ ਹੋ ਗਏ ਜੀ ਪੋਸਟਡ ਹੋਏ ਨੂੰ। ਹੁਣ ਸਾਡੀ ਬਿਲਡਿੰਗ ਹੈ ਜਿਹੜੀ ਨਵੀਂ ਬਣੀ ਆ, ਠੀਕ ਹੈ ਜੀ, ਅਤੇ ਕੱਲ੍ਹ ਹੀ ਹਜੇ ਐਮਐਲਏ ਸਾਹਿਬ ਵੱਲੋਂ ਜਿਹੜਾ ਉਹ ਉਦਘਾਟਨ ਕੀਤਾ ਗਿਆ ਆ। ਅਤੇ ਇੱਥੇ ਸਾਡੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਹੈ ਪਿੰਡ ਦੇ ਲੋਕਾਂ ਦੇ ਲਈ, ਮਤਲਬ ਆਊਟਰੀਚ ਸਰਵਿਸਿਜ਼ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਕਿ ਘਰ ਦੇ ਨੇੜੇ ਉਹਨਾਂ ਨੂੰ ਵੱਧ ਤੋਂ ਵੱਧ ਸਿਹਤ ਸੇਵਾਵਾਂ ਜਿਹੜੀਆਂ ਮਿਲ ਸਕਣ। ਅਤੇ ਸਾਡੇ ਕੋਲ ਬੇਸਿਕ ਮੈਡੀਸਿਨ ਹੈ ਜਿਹੜੀ ਉਹ ਸਾਰੀ ਅਵੇਲੇਬਲ ਹੁੰਦੀ ਹੈ। ਠੀਕ ਹੈ ਜੀ, ਮਤਲਬ ਬੇਸਿਕ ਜਿਵੇਂ ਖਾਂਸੀ, ਬੁਖਾਰ, ਜ਼ੁਕਾਮ, ਈਵਨ ਸਾਡੇ ਕੋਲ 12 ਬੇਸਿਕ ਸਰਵਿਸਿਜ਼ ਹੁੰਦੀਆਂ ਨੇ, ਜਨਰਲ ਹੈਲਥ ਦੇ ਲਈ ਵੀ ਦਿੱਤਾ ਜਾਂਦਾ, ENT ਦੀ ਫੈਸਿਲਿਟੀ ਵੀ ਅਵੇਲੇਬਲ, ਮਤਲਬ ਬੇਸਿਕ ਸਿੰਪਟੋਮੈਟਿਕ ਟਰੀਟਮੈਂਟ ਹਰੇਕ ਤਰ੍ਹਾਂ ਦਾ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਅਗਰ ਕੋਈ ਆਉਂਦਾ ਕੋਈ ਐਮਰਜੈਂਸੀ ਕੇਸ, ਤਾਂ ਉਹਨੂੰ ਐਮਰਜੈਂਸੀ ਸੇਵਾਵਾਂ ਦੇ ਕੇ ਜਿੰਨੀ ਕੁ ਸਾਡੇ ਕੋਲ ਅਵੇਲੇਬਲ ਹੁੰਦੀ ਹੈ ਫੈਸਿਲਿਟੀ, ਉਹਨੂੰ ਹਾਇਰ ਫੈਸਿਲਿਟੀ ਤੱਕ ਹੀ ਰੈਫਰ ਕੀਤਾ ਜਾਂਦਾ ਪ੍ਰੋਪਰ ਗਾਈਡੈਂਸ ਦੇ ਕੇ। ਅਤੇ ਇਸ ਤੋਂ ਇਲਾਵਾ ਜੇ ਕੋਈ ਬੈੱਡ ਰਿਡਨ ਪੇਸ਼ੈਂਟ ਹੈ, ਕੋਈ ਲੰਬੀ ਬਿਮਾਰੀ ਨਾਲ ਕੋਈ ਜੂਝ ਰਿਹਾ ਹੈ, ਅਤੇ ਉਹਨਾਂ ਨੂੰ ਵੀ ਪ੍ਰੋਪਰ ਗਾਈਡੈਂਸ ਵਗੈਰਾ ਦਿੱਤੀ ਜਾਂਦੀ ਹੈ, ਪ੍ਰੋਪਰ ਟਰੀਟਮੈਂਟ ਦਿੱਤਾ ਜਾਂਦਾ, ਘਰ ਤੱਕ ਵੀ ਸੇਵਾਵਾਂ ਦਿੱਤੀਆਂ ਜਾਂਦੀਆਂ, ਹੋਮ ਵਿਜ਼ਿਟਸ ਕੀਤੀਆਂ ਜਾਂਦੀਆਂ, ਈਵਨ NCD campus ਲਗਾਏ ਜਾਂਦੇ ਆ, ਮਤਲਬ ਘਰ ਤੋਂ ਨੇੜੇ ਤੋਂ ਨੇੜੇ ਜਿਹੜੀ ਫੈਸਿਲਿਟੀ ਉਹ ਪ੍ਰੋਪਰ ਦਿੱਤੀ ਜਾਂਦੀ ਹੈ।
ਨਗਰ ਨਿਵਾਸੀ ਜਿਨ੍ਹਾਂ ਵੱਲੋਂ ਇਸ ਸੈਂਟਰ ਨੂੰ ਫਰਿੱਜ ਦਾਨ ਕੀਤੀ ਗਈ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵੰਤ ਸਿੰਘ ਜੀ।
ਕਿਸ ਤਰ੍ਹਾਂ ਤੁਸੀਂ ਦਾਨ ਕੀਤਾ ਫਰਿੱਜ?
ਇਹ ਤਾਂ ਸਾਨੂੰ ਇਸ ਚੀਜ਼ ਦਾ ਜਦੋਂ ਪਤਾ ਲੱਗਿਆ ਵੀ ਨਵੀਂ ਡਿਸਪੈਂਸਰੀ ਬਣੀ ਹੈ ਤੇ ਜਿਹਦੇ ਵਿੱਚ ਕਿ ਸਾਰਾ ਸਟਾਫ ਪਹਿਲਾਂ ਤੋਂ ਲੈ ਕੇ ਬਹੁਤ ਵਧੀਆ ਇੱਥੇ ਸੇਵਾ ਨਿਭਾ ਰਿਹਾ ਹੈ, ਤੇ ਸਾਡੇ ਪਿੰਡ ਦੀ ਲੜਕੀ ਕੁਲਦੀਪ ਕੌਰ ਹੈ, ਉਹਨਾਂ ਨੂੰ ਪੁੱਛਿਆ ਵੀ ਅਸੀਂ ਭਾਈ ਉੱਥੇ ਤੁਹਾਡੀ ਕੀ ਸੇਵਾ ਮਦਦ ਕਰੀਏ, ਤੇ ਉਹ ਕਹਿਣ ਲੱਗੇ ਵੀ ਇਸ ਤਰ੍ਹਾਂ ਤੁਸੀਂ ਚਾਚਾ ਜੀ ਜੋ ਮਰਜ਼ੀ ਕਰ ਦਿਓ। ਅਸੀਂ ਆਪਦੇ ਪਿੰਡ ਵਾਲਿਆਂ ਨੇ, ਪ੍ਰਬੰਧਕਾਂ ਨੇ ਰਾਏ ਬਣਾਈ ਵੀ ਉੱਥੇ ਫਰਿੱਜ ਦੇ ਦਈਏ। ਇਹਨਾਂ ਨੂੰ ਪੁੱਛਿਆ ਗਿਆ ਵੀ ਕੀ ਲੋੜ ਆ ਤੁਹਾਨੂੰ ਉਸ ਚੀਜ਼ ਦੀ? ਇਹ ਕਹਿਣ ਲੱਗੇ ਵੀ ਚਲੋ ਫਰਿੱਜ ਲੋੜ ਆ ਸਾਨੂੰ ਤੇ ਤੁਸੀਂ ਉਹ ਕਰ ਦਿਓ। ਬਾਕੀ ਇਹਨਾਂ ਨੇ ਕੁਝ ਨਹੀਂ ਮੰਗਿਆ ਸਾਥੋਂ। ਇਹ ਅਸੀਂ ਆਪਦੀ ਨਗਰ ਦੀ ਸੰਗਤ ਹੈ ਜਿਹੜੀ ਮਹਾਂਪੁਰਖਾਂ ਬਾਬਾ ਜੋਧਾ ਰਾਮ ਜੀ ਦੇ ਪ੍ਰਬੰਧਕ ਸੱਜਣ ਹਨ, ਉਹਨਾਂ ਵੱਲੋਂ, ਹੋਰ ਨਗਰ ਵਾਸੀਆਂ ਵੱਲੋਂ।
ਸਰ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ ਇਸ ਆਪਣੇ ਇਲਾਕੇ ਨੂੰ ਸਹੂਲਤ ਦਿੱਤੀ ਗਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਕੁ ਲੋਕਾਂ ਨੂੰ ਬੈਨੀਫਿਟ ਮਿਲੇਗਾ, ਕਿਸ ਤਰ੍ਹਾਂ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਪਿੰਡ ਨੂੰ ਦਿੱਤੀ ਕੋਈ ਮਾੜੀ ਗੱਲ ਥੋੜ੍ਹਾ, ਬਹੁਤ ਵਧੀਆ ਗੱਲ ਹੈ ਜੀ, ਪਰ ਪਿੰਡ ਨੂੰ ਸਹਿਯੋਗ ਦੇਣਾ ਚਾਹੀਦਾ। ਬਹੁਤ ਸੋਹਣੀ ਬਿਲਡਿੰਗ ਬਣੀ ਹੈ। ਬਾਕੀ ਜੋ ਕਹਿਣਗੇ ਸਟਾਫ ਵਾਲੇ, ਅਸੀਂ ਪਿੰਡ ਵਾਲੇ ਤਿਆਰ ਆ, ਕੋਈ ਗੱਲ ਨਹੀਂ ਹੋਣੀ।
ਸਰ, ਤੁਸੀਂ ਇੱਥੇ ਡਿਊਟੀ ਕਰਦੇ ਹੋ, ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਸਹੂਲਤਾਂ ਮਿਲੀਆਂ?
ਨਹੀਂ, ਬਹੁਤ ਵਧੀਆ ਜੀ, ਬਿਲਡਿੰਗ ਦੀ ਸਾਡੀ ਬਹੁਤ ਪ੍ਰੋਬਲਮ ਸੀਗੀ ਤੇ ਬਾਕੀ ਚੂੜਚੱਕ ਪਿੰਡ ਦਾ ਵੀ ਧੰਨਵਾਦ ਆ ਜਿੰਨਾ ਸਾਨੂੰ ਫਰਿੱਜ ਦਾ ਲੋੜ ਅਨੁਸਾਰ ਜਿਹੜੀ ਸਾਨੂੰ ਦਿੱਤੀ ਹੈਗੀ।
ਇਹ ਸਨ ਪਿੰਡ ਵਾਸੀ ਜਿਨ੍ਹਾਂ ਚੂੜਚੱਕ ਨਿਵਾਸੀਆਂ ਵੱਲੋਂ ਇਹ ਸੈਂਟਰ ਨੂੰ ਫਰਿੱਜ ਦਾਨ ਕੀਤੀ ਗਈ ਹੈ। ਸਰ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੀਆਂ ਜਾਂ ਕੇਂਦਰ ਸਰਕਾਰ ਦੀਆਂ ਜੋ ਸਹੂਲਤਾਂ ਬਹੁਤ ਵਧੀਆ ਮਿਲ ਰਹੀਆਂ ਹਨ।